ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਅੱਜ ਆਪਾਂ ਗੱਲ ਕਰਾਂਗੇ ਕੋਰੋਮੰਡਲ ਦੇ ਬਾਰਾਂ ਜ਼ੀਰੋ ਪੈਂਤੀ ਤੇ ਐਸੂ ਸਪਰੇਅ, ਜਿਹੜਾ ਕਿ ਕਿਸਾਨਾਂ ਦੇ ਲਈ ਬੇਹੱਦ ਲਾਹੇਵੰਦ ਆ ਤੇ ਝੋਨੇ ਦਾ ਚੰਗੇ ਝਾੜ ਦੇ ਲਈ ਵੀ ਬੇਹੱਦ ਵਧੀਆ ਮੰਨਿਆ ਗਿਆ, ਜਿਹੜਾ ਕਿ ਐਨਪੀਕੇ ਜ਼ਿੰਕ ਪਲੱਸ ਬੋਰਨ ਦੇ ਨਾਲ ਜਿਹੜਾ ਕਿ ਇਹ ਭਰਪੂਰ ਹੈ। ਇਹ ਤਿੰਨੇ ਤੱਤ ਜਿਹੜੇ ਕਿ ਸਾਡੀ ਫਸਲ ਦੇ ਵਿੱਚ ਤੱਤਾਂ ਦੀ ਕਮੀ ਨੂੰ ਪੂਰਾ ਕਰਦੇ ਨੇ, ਜਿਹੜਾ ਕਿ ਸਾਡੇ ਫਸਲ ਦਾ ਝਾੜ ਵਧਾਉਣ ਦੇ ਵਿੱਚ ਬੇਹੱਦ ਸਮਰੱਥਾ ਰੱਖਦੇ ਨੇ। ਪਿਛਲੇ ਸਮੇਂ ਤੋਂ ਜਿਹੜੇ ਜਿਹੜੇ ਕਿਸਾਨ ਭਰਾਵਾਂ ਨੇ ਵਰਤੇ ਸੀ, ਤਾਂ ਇਸ ਦੀ ਵਰਤੋਂ ਉਹ ਹਰੇਕ ਸਾਲ ਕਰ ਰਹੇ ਨੇ। ਜਿਹੜੇ ਕਿਸਾਨ ਭਰਾਵਾਂ ਨੇ ਇਸ ਦੀ ਵਰਤੋਂ ਨਹੀਂ ਕਰੀ, ਤਾਂ ਤੁਸੀਂ ਨਿਸਾਰੇ ਤੋਂ ਪਹਿਲਾਂ ਵੀ ਇਸ ਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਅਸੀਂ ਯੂਰੀਏ ਦੇ ਵਿੱਚ ਮਿਲਾ ਕੇ ਅਸੀਂ ਝੋਨੇ ਨੂੰ ਚਾਰ ਚਾਰ ਗੱਟੇ ਯੂਰੀਏ ਦੇ ਵੀ ਲਾ ਦਿੰਦੇ ਹਾਂ ਕਿ ਸਾਡੇ ਝੋਨੇ ਦਾ ਜਿਹੜਾ ਕਿ ਬੂਝਾ ਵਧੀਆ ਬਣ ਜੇ। ਪਰ ਜਦੋਂ ਸਾਡੀ ਫਸਲ ਨਿਸਾਰੇ ਤੇ ਹੁੰਦੀ ਹੈ, ਤਾਂ ਸਾਡਾ ਜਿਹੜਾ ਕਿ ਧਿਆਨ ਸਿਰਫ ਉੱਲੀ ਰੋਗ ਉੱਤੇ ਹੁੰਦਾ ਤੇ ਸੁੰਡੀ ਉੱਪਰ ਹੁੰਦਾ ਤੇ ਤੇਲੇ ਉੱਪਰ ਹੁੰਦਾ, ਤੇ ਸੋ ਜਿਹੜਾ ਸਾਡਾ ਧਿਆਨ ਆ ਜਿਹੜਾ ਕਿ ਇਸ ਨੂੰ ਤਾਕਤ ਦੇਣਾ ਵੀ ਬਣਦਾ। ਤਾਂ ਸੋ ਕਿਸਾਨ ਭਰਾਵੋ, ਜਿਹੜੇ ਕਿ ਐਨਪੀਕੇ ਬੋਰਨ ਪਲੱਸ ਜ਼ਿੰਕ ਦੀ ਘਾਟ ਦੇ ਕਾਰਨ ਸਾਡਾ ਜਿਹੜਾ ਝੋਨੇ ਦਾ ਝਾੜ ਘਟ ਜਾਂਦਾ, ਤੇ ਤੁਸੀਂ ਇਸ ਨੂੰ ਪੂਰਾ ਕਰਨ ਦੇ ਲਈ ਕੋਰੋਮੰਡਲ ਦਾ ਐਸੂ ਸਪਰੇ ਬਾਰਾਂ ਜ਼ੀਰੋ ਪੈਂਤੀ ਦੀ ਵਰਤੋਂ ਕਰੋ, ਤੁਹਾਡੇ ਝੋਨੇ ਦਾ ਝਾੜ ਚੰਗਾ ਰਹੂ। ਤੇ ਇੱਕ ਕਿਲੋ ਇੱਕ ਏਕੜ ਦੀ ਡੋਜ਼ ਹੈ। ਜਿੱਥੇ ਤੁਸੀਂ ਇਸ ਦੀ ਵਰਤੋਂ ਕਰੋਗੇ ਤਾਂ ਸੌ ਲੀਟਰ ਤੋਂ ਪਲੱਸ ਪਾਣੀ ਦੀ ਵਰਤੋਂ ਕਰੋ। ਜਿੱਥੇ ਤੁਸੀਂ ਇਸ ਦੀ ਵਰਤੋਂ ਕਰੋਗੇ ਤਾਂ ਇੱਕ ਕਿਲੋ ਸੌ ਲੀਟਰ ਪਾਣੀ ਦੇ ਵਿੱਚ ਘੋਲ ਬਣਾ ਕੇ ਵਰਤਿਓ। ਘੱਟ ਪਾਣੀ ਪਾਵੋਗੇ ਤਾਂ ਤੁਹਾਡੇ ਝੋਨੇ ਦੇ ਜਿਹੜੇ ਆਹ ਪੱਤੇ ਨੇ, ਇਹਨਾਂ ਦੇ ਉੱਤੇ ਲਾਲ ਰੰਗ ਦੇ ਧੱਬੇ ਪਾ ਦੂਗਾ ਤੇ ਤੁਹਾਡੇ ਝੋਨੇ ਦੇ ਜਿਹੜੇ ਕਿ ਇਹ ਤੱਤਾਂ ਦੀ ਥਾਵੇਂ ਤੁਹਾਡੇ ਝੋਨੇ ਨੂੰ ਨੁਕਸਾਨ ਕਰ ਦੂ। ਜਿਹੜੇ ਸਾਡੇ ਝੋਨੇ ਦੇ ਪੱਤੇ ਨੇ, ਉਹਨਾਂ ਦੇ ਉੱਪਰ ਲਾਲ ਰੰਗ ਦੇ ਧੱਬੇ ਪਾ ਦਿੰਦਾ, ਜਿਹੜਾ ਕਿ ਸਾਡੇ ਉਹ ਝਾੜ ਉੱਪਰ ਵੀ ਅਸਰ ਪਾਉਂਦੇ ਨੇ। ਸੋ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਦਵਾਈ ਸਪਰੇਅ ਕਰਦੇ ਹੋ ਤਾਂ ਤੁਸੀਂ ਘੱਟੋ ਘੱਟ ਸੌ ਲੀਟਰ ਪਾਣੀ ਦੀ ਵਰਤੋਂ ਜ਼ਰੂਰ ਕਰੋ। ਜਦੋਂ ਸਾਡੀ ਫਸਲ ਨਿਸਾਰੇ ਤੇ ਹੁੰਦੀ ਹੈ ਤਾਂ ਸਾਡੇ ਕਿਸਾਨ ਭਰਾ ਕੀ ਕਰਦੇ ਆ, ਚਾਰ ਪੰਜ ਦਵਾਈਆਂ ਮਿਲਾ ਕੇ ਇਕੱਠੀਆਂ ਸਪਰੇਅ ਕਰ ਦਿੰਦੇ ਆ। ਚਲੋ ਸਪਰੇਅ ਕਰਨਾ ਫਰਜ਼ ਹੈ, ਤੇ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪਾਣੀ ਦੀ ਵਰਤੋਂ ਘੱਟ ਕਰੀਏ, ਤਿੰਨ ਪੰਪਾਂ ਨਾਲ ਸਾਰ ਦਈਏ। ਪਰ ਜੇ ਤੁਸੀਂ ਚਾਰ ਪੰਜ ਦਵਾਈਆਂ ਮਿਲਾ ਕੇ ਇਕੱਠੀਆਂ ਕਰਦੇ ਹੋ ਤਾਂ ਘੱਟੋ ਘੱਟ ਤੁਸੀਂ ਪੰਜ ਤੋਂ ਛੇ ਪੰਪ ਆ ਜਿਹੜੇ ਕਿ ਪਾਣੀ ਦੇ ਝੋਨੇ ਦੇ ਉੱਪਰ ਸਪਰੇਅ ਕਰੋ। ਪੰਜ ਛੇ ਪੰਪਾਂ ਦੇ ਵਿੱਚ ਘੱਟੋ ਘੱਟ ਤੁਹਾਡਾ ਸੌ ਲੀਟਰ ਪਾਣੀ ਹੋਣਾ ਜ਼ਰੂਰੀ ਹੈ, ਕਿਉਂਕਿ ਤੁਹਾਡਾ ਵੱਧ ਪਾਣੀ ਦੇ ਨਾਲ ਕੋਈ ਨੁਕਸਾਨ ਨਹੀਂ। ਜੇ ਤੁਸੀਂ ਘੱਟ ਪਾਣੀ ਪਾਵੋਗੇ ਤਾਂ ਤੁਹਾਡੇ ਝੋਨੇ ਦੇ ਪੱਤਿਆਂ ਨੂੰ ਲਾਲ ਕਰ ਦਿੰਦਾ। ਕਈ ਵਾਰ ਅਸੀਂ ਦੇਖਿਆ ਹੁੰਦਾ ਸਪਰੇਅ ਕਰਨ ਤੋਂ ਬਾਅਦ ਜਿਹੜਾ ਸਾਡੇ ਝੋਨੇ ਦਾ ਰੰਗ ਉੱਪਰੋਂ ਪੱਤੇ ਨੇ ਜਿਹੜੇ ਟੂਸੇ, ਪੱਤਿਆਂ ਦੇ ਟੂਸੇ ਨੇ ਲਾਲ ਹੋ ਜਾਂਦੇ ਨੇ ਤੇ ਝੋਨੇ ਦਾ ਰੰਗ ਹੈ ਜਿਹੜਾ ਉੱਪਰੋਂ ਸੁਨਹਿਰੀ ਦਿਸਣ ਲੱਗ ਜਾਂਦਾ। ਕਾਰਨ ਇਹ ਹੁੰਦਾ ਕਿ ਅਸੀਂ ਖੁਸ਼ਕ ਦਵਾਈਆਂ ਦੀ ਵਰਤੋਂ ਜ਼ਰੂਰ ਕਰਦੇ ਹਾਂ, ਪਰ ਪਾਣੀ ਦੀ ਘੱਟ ਵਰਤੋਂ ਹੋਣ ਕਰਕੇ ਸਾਡੇ ਫਸਲ ਨੂੰ ਨੁਕਸਾਨ ਕਰਦੀ ਹੈ ਦਵਾਈ। ਅਸੀਂ ਫਾਇਦੇ ਦੇ ਨਾਲ ਨਾਲ ਆਪਣੇ ਹੱਥੀਂ ਨੁਕਸਾਨ ਵੀ ਕਰ ਲੈਂਦੇ ਹਾਂ। ਸੋ ਕਿਸਾਨ ਭਰਾਵੋ, ਝੋਨੇ ਦੇ ਚੰਗੇ ਝਾੜ ਦੇ ਲਈ ਤੁਸੀਂ ਬੇਸ਼ੱਕ ਦੀ ਚਾਰ ਦਵਾਈਆਂ ਦੀ ਵਰਤੋਂ ਕਰੋ, ਪੰਜ ਦੀ ਕਰੋ, ਭਾਵੇਂ ਛੇ ਦੀ ਕਰੋ, ਪਰ ਉਹਨਾਂ ਦਾ ਘੋਲ ਵੀ ਅਲੱਗ-ਅਲੱਗ ਕਰੋ। ਜਦੋਂ ਤੁਸੀਂ ਉਸ ਨੂੰ ਸਪਰੇਅ ਕਰਨਾ, ਘੱਟੋ ਘੱਟ ਸੌ ਲੀਟਰ ਪਾਣੀ ਦੀ ਵਰਤੋਂ ਜ਼ਰੂਰ ਕਰੋ ਇੱਕ ਏਕੜ ਦੇ ਵਿੱਚ। ਬੇਨਤੀ ਹੈ ਵੀ ਤੁਸੀਂ ਇਸ ਦੀ ਜਿਹੜੀ ਵਰਤੋਂ ਹੈ ਇਕੱਲੇ ਦੀ ਕਰੋ, ਇਸ ਦਾ ਅਲੱਗ ਤੋਂ ਇਕੱਲੇ ਦਾ ਸਪਰੇਅ ਕਰੋ, ਜਿਹੜਾ ਕਿ ਤੁਹਾਡੇ ਝੋਨੇ ਦੇ ਨਸਾਰੇ ਤੋਂ ਦਸ ਦਿਨ ਪਹਿਲਾਂ ਤੇ ਦਸ ਦਿਨ ਬਾਅਦ ਵਿੱਚ ਵੀ ਇਸ ਦਾ ਸਪਰੇਅ ਕਰ ਸਕਦੇ ਹੋ। ਇਸ ਦਾ ਕੋਈ ਨੁਕਸਾਨ ਨਹੀਂ ਇਸ ਸਪਰੇਅ ਦਾ। ਤੁਸੀਂ ਦੋ ਸਪਰੇਅ ਵੀ ਕਰ ਸਕਦੇ ਹੋ, ਜੇ ਤੁਸੀਂ ਇੱਕ ਤਾਂ ਘੱਟੋ ਘੱਟ ਕਰਨਾ ਹੀ ਕਰਨਾ ਜੇ ਤੁਸੀਂ ਝੋਨੇ ਦਾ ਚੰਗਾ ਝਾੜ ਲੈਣਾ। ਸੋ ਕਿਸਾਨ ਭਰਾਵਾਂ ਨੂੰ ਇੰਨੀ ਕੁ ਬੇਨਤੀਆਂ ਨੇ ਕਿ ਤੁਸੀਂ ਇਸ ਵਾਰ ਕੋਰੋਮੰਡਲ ਦਾ ਐਸੂ ਸਪਰੇਅ ਬਾਰਾਂ ਜ਼ੀਰੋ ਪੈਂਤੀ ਆਪਣੇ ਝੋਨੇ ਦੇ ਉੱਪਰ ਸਪਰੇਅ ਕਰੋ। ਇੱਕ ਕਿਲੋ ਸੌ ਲੀਟਰ ਪਾਣੀ ਦੇ ਵਿੱਚ ਇੱਕ ਏਕੜ ਦੇ ਉੱਪਰ ਸਪਰੇਅ ਕਰੋ ਤੇ ਤੁਹਾਨੂੰ ਝੋਨੇ ਦਾ ਚੰਗਾ ਝਾੜ ਮਿਲੇਗਾ। ਝੋਨੇ ਨੂੰ ਜਦੋਂ ਸਾਡਾ ਝੋਨਾ ਨਸਾਰੇ ਤੇ ਹੁੰਦਾ ਤਾਂ ਇਸ ਦੇ ਤੱਤਾਂ ਦੇ ਵਿੱਚ ਕਮੀ ਹੁੰਦੀ ਹੈ, ਤਾਂ ਇਸ ਦੇ ਨਾਲ ਨਾਲ ਜਿਹੜੇ ਕਿ ਤੱਤਾਂ ਨੂੰ ਪੂਰਾ ਕਰਨ ਦੇ ਲਈ ਸਮਰੱਥਾ ਰੱਖਦਾ ਕੋਰੋਮੰਡਲ ਦਾ ਐਸੂ ਸਪਰੇਅ ਬਾਰਾਂ ਜ਼ੀਰੋ ਪੈਂਤੀ, ਜਿਸ ਵਿੱਚ ਐਨਪੀਕੇ, ਬੋਰਨ ਪਲੱਸ ਜ਼ਿੰਕ, ਜਿਹੜੇ ਕਿ ਇਹ ਤਿੰਨ ਤੱਤੇ ਜਦੋਂ ਅਸੀਂ ਸਪਰੇਅ ਕਰ ਦਿੱਤੇ ਤਾਂ ਸਾਡੇ ਝੋਨੇ ਦਾ ਝਾੜ ਜਿਹੜਾ ਕਿ ਘੱਟੋ ਘੱਟ ਕੁਆਂਟਲ ਦੋ ਕੁਆਂਟਲ ਵਧਾ ਦੇਣਾ, ਜਿਸ ਨੇ ਸਾਡੇ ਝੋਨੇ ਦੇ ਉੱਪਰ ਹੋਇਆ ਹੋਇਆ ਖਰਚਾ ਦਵਾਈਆਂ ਦਾ ਉਹ ਕੱਢ ਦੇਣਾ। ਸੋ ਕਿਸਾਨ ਭਰਾਵੋ, ਇਸ ਦੇ ਰੇਟ ਦੀ ਗੱਲ ਕਰੀਏ ਤਾਂ ਇਹ ਢਾਈ ਸੌ ਤੋਂ ਲੈ ਕੇ ਤਿੰਨ ਸੌ ਤੱਕ ਇਹ ਮਾਰਕੀਟ ਦੇ ਵਿੱਚ ਵਿਕੀ ਜਾਂਦਾ ਤੇ ਤੁਹਾਨੂੰ ਇਸ ਨੂੰ ਖਰੀਦਣਾ ਵੀ ਕੋਈ ਬਹੁਤਾ ਔਖਾ ਨਹੀਂ, ਤੁਹਾਨੂੰ ਆਪ ਦੇ ਨੇੜੇ ਤੇੜੇ ਦੁਕਾਨਾਂ ਤੋਂ ਮਿਲ ਜਾਊਗਾ। ਤੇ ਸੋ ਕਿਸਾਨ ਭਰਾ ਇਸ ਦੀ ਵਰਤੋਂ ਜ਼ਰੂਰ ਕਰਨ।